ਪੀਤੂ ਕਹਿੰਦਾ ਮੈਨੂੰ ਪਰਸ ਸੋਹਣਾ ਲੱਗਿਆ। ਕਿਹੜਾ ਪਰਸ ਹੈ ਇਹ?
ਪਰਸ ਨਹੀਂ ਹੈਗਾ, ਟਿਫਨ ਫੋਨ। ਮੈਨੂੰ ਹੋਰ ਸੋਹਣਾ ਲੱਗਿਆ।
ਦੇਖੋ ਮਿੱਤਰੋ, ਆਹ ਵੀ ਆਈਟਮ ਆਪਣੇ ਕੋਲ ਹੈਗੀ ਆ। ਹੋਕੀ ਟੋਕੀ ਕੀ ਹੁੰਦਾ ਇਹ? ਵੋਕੀ ਟੋਕੀ ਕੀ ਹੁੰਦਾ ਇਹ?
ਹਾਕੀ ਡੋਕੀ।
ਇਹ ਵੀ ਆਪਣੇ ਕੋਲ ਆਈਟਮਾਂ, ਬੋਤਲਾਂ ਵਗੈਰਾ। ਇਹ ਫਲਾਈ ਬਾਲ, ਫਲਾਈ ਬਾਲ ਆ ਗਈ ਜਿਹੜੀ ਉਹ ਇੱਦਾਂ ਉਡਾਉਂਦੇ ਹੁੰਦੇ ਆ।
ਆ ਮੈਂ ਪਹਿਲੀ ਖੋਲ ਲਈ ਸੀ, ਐਵੇਂ ਚੱਲਦੀ ਹੈ, ਦੇਖੋ ਇਹ ਗੁੱਡੀ ਜੀ ਹੈ।
ਇਹਦੇ ਵੀ ਦੋ ਪੀਸ ਨੇ, ਇੱਕ ਬਿੱਟੂ ਵਾਸਤੇ, ਇੱਕ ਸੇਲ ਕਰਨ ਵਾਸਤੇ, ਜੇ ਕਿਸੇ ਨੂੰ ਚਾਹੀਦੀ ਹੋਈ।
ਕੀ?
ਮੈਂ ਉਹ ਵੀ ਦੋ ਪੀਸ ਨੇ, ਜੇ ਕਿਸੇ ਨੂੰ ਚਾਹੀਦੀ ਹੋਈ ਡੋਲ। ਇੱਕ ਰਵਨੀਤ ਵਾਸਤੇ ਅੱਡ ਮੰਗਵਾਈ ਸੀ, ਇੱਕ ਹੋਰ ਪੀਸ ਹੈ ਇਹਦੇ ਵਾਸਤੇ ਸੇਲ ਕਰਨ ਵਾਸਤੇ।
ਹਾਂ, ਚੱਲ ਹੁਣ ਅਸੀਂ ਇਹਦੇ ਵਿੱਚ ਪਾਉਣ ਲੱਗੇ ਸਮਾਨ ਇੱਕ ਬਾਕਸ ਦਾ। ਬਾਕੀ
ਜਿਹੜਾ ਆਪਾਂ ਨੇ ਮੈਚ ਕਰ ਲਿਆ, ਉਹ ਆਪਾਂ ਇਹਦੇ ਵਿੱਚ ਪਾਉਣੇ ਆ। ਬਾਕੀ ਇਹਦਾ ਨਾ ਸਾਨੂੰ ਥੋੜਾ ਜਿਹਾ ਨਾਮ ਦਾ ਕਨਫਰਮ ਨਹੀਂ ਹੋ ਰਿਹਾ ਵੀ ਇਹਦਾ ਬਿੱਲ ਦੇ ਉੱਤੇ ਕੀ ਨਾਮ ਲਿਖਿਆ। ਇਹ ਅਸੀਂ ਸਾਈਡ ਤੇ ਰੱਖਤਾ। ਉਹ ਦੂਸਰਾ ਬਾਕਸ ਮੈਚ ਕਰਕੇ ਜਿਹੜੀ ਚੀਜ਼ ਬਚੀ, ਉਹਦੇ ਹਿਸਾਬ ਨਾਲ ਪਤਾ ਲੱਗੀ ਜਾਊ ਆਪਾਂ ਨੂੰ। ਬਾਕਸ ਨੀਚੇ ਪਾ ਦਿਓ, ਜਿਹੜੀ ਚੀਜ਼ ਟੁੱਟਣ ਵਾਲੀ ਉਹਨਾਂ ਨੂੰ ਉੱਤੇ ਪਾ ਦਿਓ।
ਆਹ ਪੌਪਕੌਰਨ ਵਾਲੀ ਮਸ਼ੀਨ ਆ, ਜੇ ਕਿਸੇ ਨੂੰ ਚਾਹੀਦੀ ਹੋਈ ਇਹ ਵੀ ਦੱਸ ਦਿਓ।
ਇਹ ਖੋਲ ਕੇ ਦੇਖਣ ਵਾਲੀ ਆ, ਖੋਲ ਕੇ ਦੇਖਣ ਵਾਲੀ ਆ।
ਇੰਸਟਾ ਤੇ ਕਮੈਂਟ ਕਰ ਦਿਓ ਆਪਾਂ ਨੂੰ। ਕੋਈ ਨੀ, ਆਪਾਂ ਦਿਖਾਵਾਂਗੇ, ਹਜੇ ਤਾਂ ਆਪਾਂ ਉਹ ਕਰ ਰਹੇ ਆ ਨਾ, ਦਿਨੇ ਦਿਖਾਵਾਂਗੇ ਵੀਡੀਓ ਬਣਾ ਕੇ।
ਹਜੇ ਤਾਂ ਵੈਸੇ ਅਸੀਂ ਵੀ ਕੁਝ ਨਹੀਂ ਦੇਖਿਆ ਖੋਲ ਕੇ, ਅਸੀਂ ਸਿਰਫ ਮੈਚ ਕਰ ਕਰਕੇ ਦੇਖਿਆ, ਉਵੇਂ ਰੱਖਤਾ।
ਹਾਂ, ਚਲਾ ਕੇ ਅਸੀਂ ਕੁਝ ਨਹੀਂ ਦੇਖਿਆ ਹਜੇ ਤਾਂ। ਅਸੀਂ ਪਹਿਲਾਂ ਤਾਂ ਕਨਫਰਮ ਕਰ ਲਈਏ ਨਾ ਵੀ ਆਈਟਮ ਆਪਣੀਆਂ।
ਇਹਦਾ ਵੈਸੇ ਅਸੀਂ ਕਸਟਮਰ ਦੇ ਸਾਹਮਣੇ ਚਲਾ ਕੇ ਦੇਖਿਆ ਕਰਾਂਗੇ, ਹੁਣ ਚਲਾਉਂਦੇ ਨਹੀਂ ਹੈਗੇ ਚੀਜ਼ ਏਦਾਂ ਖੋਲਦੇ ਨਹੀਂ।
ਹਾਂ, ਵੀ ਚੀਜ਼ ਪੂਰੀ ਆ। ਇਹ ਤਾਂ ਵੈਸੇ ਆਪਾਂ ਇਹ ਦੇਖ ਰਹੇ ਆ ਵੀ ਚੀਜ਼ ਸਾਰੀਆਂ ਪੂਰੀਆਂ ਨੇ।
ਉਹ ਚੀਜ਼ ਕਾਰ ਵਾਸ਼ਿੰਗ ਵਗੈਰਾ ਬਹੁਤ ਚੀਜ਼ ਵਧੀਆ ਲੱਗੀ ਮੈਨੂੰ, ਉਹ ਕਿਤੇ ਦੇਖੀ ਨਹੀਂ ਮੈਂ, ਬਹੁਤ ਘੱਟ ਮਿਲ ਰਹੀ ਆ ਕਿਤੇ।
ਆਹ ਦੇਖੋ। ਹਾਂ,
ਉਹ ਰਿੰਗ ਲਾਈਟ ਵੀ ਉੱਪਰ ਹੀ ਰੱਖਿਓ, ਕਿਉਂਕਿ ਉਹ ਵੀ ਉਹ ਨਾ ਹੋ ਜੇ ਨਾ। ਜਿਨਕੇ ਜੇ ਜਿੱਦਾਂ ਪਾਇਆ ਹੋਇਆ ਸੀ ਵਧੀਆ, ਇਹਦੇ ਵਿੱਚ ਪੂਰਾ ਆ ਗਿਆ, ਆ ਜਾਊਗਾ ਉਦਾਂ ਹੀ।
ਪਤਾ ਲੱਗਿਆ ਕਵਰੇਜ ਕਾਹਦੇ ਨੇ।
ਇਹ ਕਵਰ ਈਅਰਫੋਨ ਦੇ ਨੇ, ਉਹਦੇ ਕਵਰ ਦੇ ਜਿਹੜੇ ਚਾਰਜਿੰਗ ਦੇ ਕਵਰ ਨੇ।
ਆਹ ਪ੍ਰੋਜੈਕਟਰ ਆ ਗਿਆ, ਇਹ ਕੰਧ ਤੇ ਲਾਈਟ ਵਗੈਰਾ, ਟੀਵੀ ਮਤਲਬ ਵੀ ਸਾਰਾ ਕੁਝ ਚੱਲੂ ਇਹਦੇ।
ਫੋਨ ਦੇ ਨਾਲ ਅਟੈਚ ਹੁੰਦੇ ਜੀ ਇਹ।
ਇਹ ਤਾਂ ਮੈਨੂੰ ਵੀ ਨਹੀਂ ਇੰਨਾ ਪਤਾ ਹੈ, ਇਹ ਨੌਲੇਜ ਉੱਪਰ ਲਿਖਿਆ ਹੈ ਸਾਰਾ ਕੁਝ ਇਹਦੇ ਬਾਰੇ।
ਉਹ ਵੀ ਤੁਹਾਨੂੰ ਦੱਸਾਂਗੇ ਵੀ ਇਹ ਕਿਵੇਂ ਕਾਹਦੇ ਨਾਲ ਅਟੈਚ ਹੁੰਦਾ, ਅਗਰ ਕਿਸੇ ਨੂੰ ਚਾਹੀਦਾ ਹੋਇਆ ਪ੍ਰੋਜੈਕਟਰ, LED projector.
ਆਹ ਵੀ ਨਹੀਂ ਪਤਾ ਕਾਹਦੇ ਕਾਹਦੇ ਆ ਇਹ।
ਇਹ ਕਵਰ ਨੇ, ਉਹਦੇ ਵਿੱਚ ਪੈਕ ਕਰਨੇ ਆ ਨਾ ਉਹਨਾਂ ਨੇ, ਫਿਰ ਇੰਨੇ ਬਾਕਸ ਨਹੀਂ ਵਿੱਚ ਪਾਏ ਉਹਨਾਂ ਨੇ, ਸਿੱਧਾ ਐਵੇਂ ਬਾਕਸ ਕੱਢ ਕੇ ਵਿੱਚ ਪਾਤੇ। ਹੁਣ ਕਿਵੇਂ ਢਿੱਡ ਤੇ ਪਾਈ ਬੈਠੀ ਆ।
ਇਹ ਬਾਕਸ ਲੈ ਕੇ ਜਾ ਰਹੇ ਆ, ਇਹ ਬਾਕਸ ਵੱਡਾ ਗਾ, ਇਹਦੇ ਵਿੱਚ ਥੋੜ੍ਹਾ ਜਿਹਾ ਵੱਧ ਸਮਾਨ ਆ। ਇੱਕ ਬਾਕਸ ਆਪਾਂ ਇਹ ਖੋਲ੍ਹ ਲਿਆ ਸੀ, ਇਹ ਤੁਹਾਨੂੰ ਦਿਖਾ ਦਾਂਗੇ।
ਤਾਂ ਭਾਰੀ ਆ।
ਇਹ ਕਲਿੱਪ ਖੋਲ੍ਹ ਲਈ ਸੀ ਆਪਾਂ। ਇਹਦੇ ਵਿੱਚ ਖੇਡਾਂ ਨੇ, ਦੇਖੋ ਇਹਦੇ ਵਿੱਚ ਬੱਚਿਆਂ ਵਾਲੀਆਂ ਖੇਡਾਂ ਨੇ, ਬਹੁਤ ਸੋਹਣੀਆਂ ਆਈਟਮਾਂ ਨੇ, ਵਧੀਆ ਆਈਟਮਾਂ ਨੇ, ਕੋਈ ਐ ਨਹੀਂਗਾ। ਆਹ ਜਿਵੇਂ ਆ ਗਈ ਬਬਲਸ ਗਨ ਆ ਗਈ, ਪਾਰਟੀ ਪੂਲਟੀ ਵਗੈਰਾ, ਬਰਥਡੇ ਵਗੈਰਾ ਬੱਚੇ ਦੇ ਲਈ ਹੈ ਨਾ।
ਆ ਵੀ ਚੀਜ਼ ਬਾਹਲੀ ਸੋਹਣੀ ਆ ਰੱਖਣ ਵਾਸਤੇ LED।
ਆਹ ਵੀ ਬਹੁਤ ਸੋਹਣੀ ਆ। ਅਤੇ ਇਹ ਆ ਗਏ ਆਪਣੇ, ਆਹ ਡੋਲ ਬਹੁਤ ਸੋਹਣੀ ਆ, ਇਹ ਤਾਂ ਬਹੁਤ ਸੋਹਣੀ ਆ।
ਇੱਕ ਆ ਵੀ ਚੀਜ਼ ਆ ਬਹੁਤ ਸੋਹਣਾ ਹੈ, ਇੰਨਾ ਸੋਹਣਾ ਸਕੂਟਰ ਹੀ ਬੜਾ ਸੋਹਣਾ ਹੈ।
ਹਾਂ, ਚੱਲਦਾ ਹੀ ਬਹੁਤ ਸੋਹਣਾ ਇਹ, ਮੇਰੇ ਬਹੁਤ ਪਸੰਦ ਆਇਆ।
ਹੈਂ।
ਇੱਕ ਆਹ ਵੀ ਬਹੁਤ ਆਈਟਮ ਵਧੀਆ, ਫਲਾਈ ਬਾਲ।
ਇੱਕ ਇਹ ਵਾਲੀ ਆ ਦੇਖੋ,
ਹਾਂ, ਇਹ ਬੱਚੇ ਕਿਸੇ ਨੇ ਰੱਖਣਾ ਹੋਇਆ ਆਪਣੇ।
ਗਿਫਟ ਵੀ ਕਰਨ ਵਾਸਤੇ ਬਹੁਤ ਵਧੀਆ, ਰੱਖਣ ਵਾਸਤੇ ਚੀਜ਼। ਇੱਕ ਆਹ ਚੀਜ਼ ਦੇ।
ਚਲੋ ਹਾਂ, ਇਹ ਉਹਦੇ ਵਿੱਚ ਗੱਡੀ ਗੁੱਡੀ ਵਗੈਰਾ ਰੱਖਣਾ ਹੈਗਾ।
ਇਹਦਾ ਤਾਂ ਬਲੌਕ ਅਲੱਗ ਬਣਾ ਰੱਖਿਆ ਹੋਊ ਤੁਸੀਂ।
ਇਹ ਬੱਚਿਆਂ ਲਈ ਉਹ ਆ, ਇਹ ਵੈਸੇ ਬਣਾਇਆ ਹੋਇਆ ਹੈਗਾ ਤੇ
ਓਪਨ ਕਰਿਆ। ਚਲੋ ਬਸ ਫਿਰ ਰਹਿਣ ਦੋ, ਦੁਬਾਰੇ ਨਾ ਹੀ ਦਿਖਾਓ, ਚਲੋ।
ਨਹੀਂ, ਇਹ ਕਲਿੱਪ ਚਲੋ ਆਪਾਂ ਐਡ ਕਰ ਦਾਂਗੇ ਵਿੱਚ ਜੇ YouTube ਦੇ ਤੇ।
ਚਲੋ ਠੀਕ ਹੈ।
ਹਾਂ ਚਲੋ, ਹੁਣ ਆਪਾਂ ਇਹ ਲੈ ਕੇ ਜਾਂਦੇ ਹਾਂ ਉੱਧਰ। ਇਹ ਮਿੱਤਰੋ ਭਾਰੀ ਸੀ, ਮਸਾਂ ਲੈ ਕੇ ਆਇਆ। ਰਿੰਗ ਲਾਈਟ ਡੇਗਤੀ ਸੀ ਤੇ ਪੈ ਜਾਣਾ ਛੱਤਰ। ਆ ਦੇਖੋ, ਇਹਦੇ ਉੱਤੇ ਆਪਣਾ ਨਾਮ ਲਿਖਿਆ ਆ। ਇਹ ਬਕਾਇਦਾ ਆਪਾਂ ਨੇ ਇਹਨਾਂ ਨੇ ਭੇਜਿਆ ਸੀ ਪਹਿਲਾਂ ਇਹਨਾਂ ਨੇ, ਤੇ ਹੁਣ ਇਹਦੀ ਪਹਿਲਾਂ ਅਨਬਾਕਸਿੰਗ ਕਰ ਲਈ। ਫੇਰ ਇਹਦੀ ਆਪਾਂ ਇਹਦੀ ਅਨਬਾਕਸਿੰਗ ਕਰਨ ਲੱਗਿਆ। ਅੱਜ ਪੀਤੂ ਤੋਂ ਅਨਬਾਕਸਿੰਗ ਕਰਾਉਣੀ ਇਹਦੀ ਆਪਾਂ। ਚਲੋ ਪੀਤੂ ਕੱਟੋ। ਪੀਤੂ ਕਹਿੰਦਾ ਇਹ ਬਾਕਸ ਦੀ ਮੈਂ ਉਹ ਕਰੂੰਗਾ ਅਨਬਾਕਸਿੰਗ। ਪਹਿਲਾਂ ਉਹ ਦੂਸਰੇ ਬਾਕਸ ਦੀ ਇਹਨਾਂ ਨੇ ਕਰੀ ਸੀ ਇੱਕ, ਪਹਿਲਾਂ ਇੱਕ ਅਲੱਗ ਤੋਂ ਪਾਰਸਲ ਸੀਗਾ ਆਪਣਾ, ਉਹਦੀ ਦਿਨੇ ਮੈਂ ਕਰ ਲਈ ਸੀ, ਇਹ ਗਏ ਹੋਏ ਸੀ ਉਦੋਂ। ਠੀਕ ਹੈ, ਤੇ ਹੁਣ ਇਹ ਪੀਤੂ ਕਰ ਰਿਹਾ ਇਹਦੀ। ਹਾਂ, ਕੱਟ ਦੋ, ਕੱਟ ਦੋ, ਕੱਟ ਦੋ। ਆਪਾਂ ਦੋਨੇ ਕੱਟੀਏ, ਦੋਨੇ ਆ ਪਾਪਾ ਤੇ ਪੀਤੂ ਹੈਂ।
ਮੈਂ ਇਕੱਲਾ ਕੱਟੂੰਗਾ।
ਇਦਾਂ ਦਾ ਤੇਰੇ ਹੱਥ ਦੁਖਣ ਲੱਗ ਜਾਣਗੇ।
Very good. ਕੱਟਤਾ ਓਏ।
ਐ ਤਾਂ ਮੇਰਾ ਪੁੱਤ ਉਹ ਹੈ।
ਇੱਧਰੋਂ ਵੀ ਕੱਟਣਾ ਹੈ।
ਹੂੰ।
ਇੱਧਰ ਵੀ ਕੱਟਣਾ, ਸਾਰਾ ਹੀ ਇੱਧਰ ਕੱਟਦਾ। ਕੈਂਚੀ ਫਸ ਗਈ ਇੱਧਰ।
ਹੂੰ।
ਕੈਂਚੀ।
ਲੈ ਮੈਂ ਕੱਢਾਂ।
ਉਹ ਤਾਂ ਕਈ ਵਾਰੀ ਵਿੱਚ ਸਮਾਨ ਤੇ ਵੀ ਨਾ ਵੱਜੇ, ਧਿਆਨ ਨਾਲ।
ਆ ਜਾ ਇੱਥੇ ਪਾਪਾ ਕੋਲੇ ਆ ਜਾ।
ਖੁਸ਼ੀ ਕਿੰਨੀ ਹੈ।
ਪੀਤੂ ਨੇ ਤਾਂ ਖੇਡਾਂ ਖੇਡਾਂ ਕੱਢ ਲਈਆਂ ਦੋ ਤਿੰਨ।
ਬਸ ਬਸ ਡੈਡੀ, ਬਸ। ਤੁਸੀਂ ਕੱਟ ਦੇ ਕਰ ਤੂੰ।
ਕੱਟਣਾ। ਲਓ ਜੀ, ਅਨਬਾਕਸਿੰਗ ਆਪਾਂ ਕਰ ਲਈ। ਇਹਦੇ ਵਿੱਚ ਵੀ ਸਮਾਨ ਇਦਾਂ ਦਾ ਗਾ, ਦੇਖੋ। ਉਹ ਆਪਾਂ ਅਨਬਾਕਸਿੰਗ ਕਰ ਲਿਆ, ਤੁਹਾਨੂੰ ਦਿਖਾਇਆ ਸੀਗਾ। ਇਹਦੇ ਵਿੱਚ ਵੀ ਆ ਦੇਖੋ ਕਵਰ ਵਗੈਰਾ, ਬਹੁਤ ਸੋਹਣੇ ਸੋਹਣੇ ਕਵਰ ਆ, ਡਿਫਰੈਂਟ ਕਵਰ ਆ। ਆਪਣੇ ਪੰਜਾਬ ਦੇ ਵਿੱਚ ਬਹੁਤ ਘੱਟ ਚੀਜ਼ਾਂ ਮਿਲਦੀਆਂ ਨੇ ਇਹ, ਜਿਹੜਾ ਆਪਾਂ ਲੈ ਕੇ ਆਏ ਆ। ਤੇ ਕੋਸ਼ਿਸ਼ ਇਹ ਤਾਂ ਇਹੀ ਕਰੀ ਆ ਵੀ ਆਪਾਂ ਜਿਹੜੀ ਚੀਜ਼ ਆਪਣੇ ਨਹੀਂ ਮਿਲਦੀ ਲੋਕਲ, ਉਹ ਚੀਜ਼ ਲੈ ਕੇ ਆਈਏ, ਹਨਾ। ਤੇ ਬਾਕੀ ਆ ਦੇਖੋ, ਜਿਹੜੀ ਆ ਵੀਡੀਓ ਗੇਮ ਆਪਾਂ ਉਹ ਕਰੀ ਸੀ, ਗੁੜੀਆ ਵਾਸਤੇ ਲੈ ਕੇ ਆਏ ਸੀ, ਇਹ ਵੀ ਮਿਲੂਗੀ। ਇਹ ਵੀ ਲੈ ਕੇ ਆਏ ਆਪਾਂ ਸਾਰਾ ਕੁਛ। ਉਹ ਇੱਕ ਬਾਕਸ ਖੋਲ੍ਹ ਲਿਆ ਸੀ, ਇਹਦੇ ਵਿੱਚ ਵੀ ਇਦਾਂ ਦੀਆਂ ਚੀਜ਼ਾਂ ਨੇ। ਦੇਖੋ, ਇਹ ਪ੍ਰਿੰਟਰ ਕੈਮਰਾ ਹੈਗਾ ਬੱਚਿਆਂ ਦੇ ਲਈ, ਮਤਲਬ ਵੀ ਉਹ ਕੱਢਦਾ, ਪ੍ਰਿੰਟ ਕੱਢਦਾ ਬੱਚੇ ਦੀ ਫੋਟੋ ਦਾ। ਕਿਸੇ ਦੇ ਵੀ ਆਹ ਮਾਇਕ ਆ ਗਏ, ਠੀਕ ਹੈ। ਤੇ ਇੱਦਾਂ ਦਾ ਮਤਲਬ ਵੀ ਆਹ ਰੀਡਾਂ ਵਗੈਰਾ ਸਾਰਾ ਕੁਛ, ਲਾਈਟ ਵਗੈਰਾ ਤੇ ਕੇਸ ਵਗੈਰਾ, ਘੜੀਆਂ ਵਗੈਰਾ, ਸਾਰਾ ਕੁਛ ਆਪਣੇ ਕੋਲੇ, ਡਰੋਨ ਵਗੈਰਾ ਸਾਰਾ ਕੁਛ ਮਿਲੂਗਾ ਫੋਨ। ਹੁਣ ਆਪਾਂ ਇਹਦੀ ਉਹ ਕਰਦੇ ਹਾਂ, ਪਹਿਲਾਂ ਵਾਂਗੂ ਬਿੱਲ ਵਾਂਗੂ ਸਿਲੈਕਟ ਕਰਨਾ ਪੈਣਾ ਤੇ ਫਿਰ ਮਿਲਦੇ ਆਪਾਂ ਤੁਹਾਨੂੰ। ਮਿੱਤਰੋ, ਟਾਈਮ ਪਤਾ ਕਿੰਨਾ ਹੋ ਗਿਆ?
2 ਵੱਜ ਗਏ।
ਦਿਖਾਓ।
ਸਾਨੂੰ ਬਲੌਗ ਦੇਖੋ,
2 ਵੱਜ ਗਏ, 2 ਵੱਜ ਗਏ।
ਕਿੰਨੇ ਵੱਜ ਗਏ? ਮੈਂ ਦੱਸਾਂ,
1:15।
1:15 ਹੋ ਗਿਆ।
2 ਵੱਜ।
ਹਜੇ ਅਸੀਂ ਇੰਨਾ ਉਲਝ ਗਏ ਸੀ ਨਾ, ਪੀਤੂ ਵੀ ਜਾਗਦੀ ਫਿਰਦੀ ਆ ਹਜੇ।
ਰਾਤ ਦੇ ਆ ਦੇਖ ਲਓ, ਪੀਤੂ ਵੀ ਜਾਗਦੀ ਪਈ ਆ।
ਅਸੀਂ ਇੰਨਾ ਉਲਝ ਗਏ ਸੀਗੇ, ਸਾਨੂੰ ਐਂ ਹੋ ਗਿਆ ਵੀ ਕਿਤੇ ਸਮਾਨ ਸਾਡਾ ਘੱਟ ਆ ਗਿਆ।
ਅਸਮਾਨ ਦੇਖ ਲਓ। ਹੌਲੀ ਹੌਲੀ ਬੋਲੋ, ਹੌਲੀ ਬੋਲੋ, ਮਾਈਕ ਲੱਗਿਆ ਹੋਇਆ।
ਤੇ ਹੈਂ,
ਹੌਲੀ ਬੋਲੋ, ਮਾਈਕ ਲੱਗਿਆ ਹੋਇਆ, ਸੁੱਤੇ ਪਏ ਆ ਉਧਰ।
ਅੱਛਾ ਉਹ ਤਾਂ ਮੈਨੂੰ ਪਤਾ ਹੈ, ਕੋਈ ਨਹੀਂ।
ਹਨੇਰਾ ਦਿਖਾ ਦਿਓ ਕਿੰਨਾ ਹਨੇਰਾ, ਕਿਤੇ ਕਹਿ ਦੇਣ ਵੀ ਦੁਪਹਿਰ ਦੇ ਦਿਖਾਈ ਜਾਂਦੇ ਨੇ।
ਹਨੇਰਾ ਦੇਖੋ ਇੱਧਰ, ਸਹੀ ਗੱਲ ਹੈ। ਤੇ ਮਿੱਤਰੋ ਸਮਾਨ ਨਾ ਇੰਨੀ ਟੈਨਸ਼ਨ ਹੋ ਗਈ ਸੀ, ਕੁਛ ਕੁਛ ਚੀਜ਼ਾਂ ਦੇ ਨਾਮ ਦਾ ਥੋੜ੍ਹਾ ਜਿਹਾ ਪ੍ਰੋਬਲਮ ਆ ਗਈ ਸੀ ਵੀ ਨਾਮ ਦਾ ਚਲੋ ਨਹੀਂ ਪਤਾ ਲੱਗਦਾ ਨਾ ਇੰਨੀ ਆਈਟਮਾਂ ਦਾ। ਪੰਗਾ ਲੈ ਤਾਂ ਲਿਆ, ਫਿਰ ਵਿਚਾਲੇ ਵੀ ਨਹੀਂ ਛੱਡ ਸਕਦੇ ਸੀ,
ਬਈ ਇੱਥੋਂ ਪਤਾ ਲੱਗਦਾ ਬਹੁਤ ਔਖਾ ਕੰਮ ਕਰਨਾ, ਬਹੁਤ ਟੈਨਸ਼ਨ ਪੈਂਦੀ ਆ।
ਵਿਚਾਲੋਂ ਛੱਡਣਾ ਵੀ ਔਖਾ ਸੀਗਾ ਇੰਨੀਆਂ ਚੀਜ਼ਾਂ ਨੂੰ ਕਾਊਂਟਿੰਗ ਕਰਨਾ। ਤੇ ਦੇਖੋ ਬਾਕਸ ਆ ਪਏ ਆ ਹਜੇ ਆਪਣੇ।
ਰੱਬ ਨਾ ਪੁੱਤ ਨਾ।
ਪੀਤੂ ਖੇਡੀ ਜਾਂਦਾ, 1:30 ਵੱਜ ਗਏ, ਦੇਖ ਲਓ ਪੀਤੂ ਵੀ ਹਜੇ ਖੇਡੀ ਜਾਂਦਾ। ਲਓ ਜੀ ਪੈਕ ਕਰ ਲਿਆ ਆਪਾਂ ਸਮਾਨ, ਉੱਧਰ ਧਰ ਕੇ ਆਉਣੇ ਆ।
ਪੈਕ ਤਰ
ਕਿੰਨਾ ਟਾਈਮ ਹੋ ਗਿਆ? 2 ਵੱਜ ਗਏ।
ਘੰਟਾ ਹੋ ਗਿਆ ਦੇਖ ਲਓ, ਉਦੋਂ ਪਹਿਲਾਂ ਜਦੋਂ ਉਹ ਕਰਿਆ ਸੀ 1:15 ਹੋਇਆ ਸੀ, ਹੁਣ 2:15।
ਪਹਿਲਾ ਬਲੌਗ ਉਹ ਕਰਿਆ ਸੀਗਾ, 1:15 ਹੋਇਆ ਸੀ, ਪੂਰਾ ਘੰਟਾ ਹੋ ਗਿਆ ਹੁਣ।
ਆਸ਼ੀਸ਼ ਲੋ।
ਹੁਣ ਇਹਨੂੰ ਆਪਾਂ ਉੱਧਰ ਧਰ ਕੇ ਆਉਣੇ ਆ। ਤੇ ਚਲੋ ਇਹ ਬਲੌਗ the and ਹੀ ਕਰ ਦਿਓ ਯਾਰ, ਹੈਂ ਕਰੋ। ਉਹ ਲੈ ਕੇ ਖਿੱਚ ਕੇ ਆਪ ਇਕੱਲੇ ਹੀ, ਨੀਂਦ ਆਈ ਜਾਂਦੀ ਹੈ ਇਹਨਾਂ ਨੂੰ ਵੀ। ਪੀਤੂ ਦੇਖ ਲਾ, ਪੀਤੂ ਨੂੰ ਜਮਾਂ ਨੀਂਦ ਨਹੀਂ ਆਉਂਦੀ। ਤੈਨੂੰ ਨੀਂਦ ਨਹੀਂ ਆਉਂਦੀ ਪੀਤੂ ਓਏ? ਹੈਂ ਪੀਤੂ ਨੂੰ ਤਾਂ ਖੇਡਾਂ ਕਰਕੇ ਇੰਨੀ ਨੀਂਦ ਆਈ, ਖੇਡਾਂ ਵਾਲੀਆਂ ਸੀ ਇਹ 'ਚ।
ਖੇਡਾ ਹੈ ਕੋ ਤਾਂ ਉਧਰ ਆਟੋ ਤਾਂ ਉਧਰ ਤਾਂ ਰੱਖੀ, ਸਕੂਟਰੀ ਉਧਰ ਤਾਂ ਰੱਖੀ, ਖੇਡਾ ਉਧਰ ਤਾਂ ਰੱਖੀ, ਕੰਮ ਦੀਆਂ ਚੀਜ਼ਾਂ ਇੱਧਰ ਲਿਆਓ। ਖੇਡਾਂ ਥੋੜੀਆਂ ਨੇ, ਖੇਡਾਂ ਤਾਂ ਉੱਥੇ ਪਈਆਂ ਨੇ।
ਉਹ ਸਵੇਰੇ ਦਿਖਾਵਾਂਗੇ ਤੈਨੂੰ। ਦੇਖ ਤਾਂ ਲੈ ਕਿਵੇਂ ਬੋਲਦਾ ਕਿਵੇਂ ਪੀਤੂ।
ਰੱਬ। ਹੂੰ
ਪੀਤੂ ਮੈਂ ਤਾਂ ਊਂ ਕਿਹਾ ਸੀ ਬਲੌਗ 'ਚ, ਮਹਾਂ ਪੀਤੂ ਖੇਡਾਂ ਕਰਕੇ ਨਹੀਂ ਸੁੱਤਾ।
ਹੂੰ
ਕਹਿੰਦੀ ਖੇਡਾਂ ਤਾਂ ਇਹ 'ਚ ਪਈਆਂ ਨੇ।
ਹੂੰ।
ਕਹਿੰਦੀ ਇਹ 'ਚ ਕਿਹੜੀਆਂ, ਇਹ ਤਾਂ ਕੰਮ ਦੀਆਂ ਚੀਜ਼ਾਂ ਹੀ ਤੁਹਾਡੀਆਂ। ਕਹਿੰਦੀ
ਸਕੂਟਰ ਇਹ 'ਚ ਪਿਆ, ਸਾਰਾ ਕੁਛ ਇਹ 'ਚ ਪਿਆ।
ਕੋਈ ਨਹੀਂ ਸਵੇਰੇ ਦਿਖਾ ਦਾਂਗੇ, ਠੀਕ ਹੈ।
ਖੇਡਾਂ
ਇਹ 'ਚ ਪਈਆਂ ਨੇ ਖੇਡਾਂ। ਇੱਕ ਤਾਂ ਆਪਣਾ ਹੋਰ ਪਾਰਸਲ ਆਊਗਾ ਹੋਰ, ਉਹ ਵੀ ਦਿਖਾਵਾਂਗੇ ਤੈਨੂੰ।
ਨਹੀਂ, ਉਹ ਨਹੀਂ ਆਉਂਦਾ, ਉਹ ਨਹੀਂ ਆਉਂਦਾ, ਉਹ ਕੈਂਸਲ ਕਰਤਾ।
ਹੂੰ ਨਾ ਨਾ ਕੈਂਸਲ ਨਹੀਂ ਹੋਇਆ ਪੁੱਤ, ਆਊਗਾ। ਚਲੋ ਜੀ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਲੌਗ ਕਰਦੇ ਐਂਡ। ਇਹ ਤਾਂ ਪਿਆ ਰਹਿਣ ਦੋ, ਇਹ ਕਾਹਨੂੰ ਐ ਖਿੱਚੀ ਜਾਂਦੇ ਹੋ? ਓਏ ਹੈਲੋ, ਲੈ ਉਹ ਲੈ ਗਈ ਖਿੱਚ ਕੇ ਵੀ, ਲੈ ਗਈ ਖਿੱਚ ਕੇ, ਲੈ ਗਈ।
ਉਹ ਹੈਲੋ।
ਆਹ ਰਹਿ ਗਈ ਰਿੰਗ ਲਾਈਟ, ਇੱਕ ਹੋਰ ਹੈਗਾ ਵਾਸ਼, ਉਹ ਲੈ ਜਾ ਪੁੱਤ, ਵਾਸ਼ਰ, ਕਾਰ ਵਾਸ਼ਰ। ਇਹ ਨਹੀਂ, ਹਾਂ ਚੱਲ ਇਹ ਲੈ ਜਾਓ,
ਦੋਨੇ ਚੀਜ਼ਾਂ ਲੈ ਜਾ,
ਆਹਾ ਚੱਲ ਇਹ ਲੈ ਜਾਓ ਸਾਰੇ,
ਦੋਨੋਂ ਚੀਜ਼ਾਂ ਲੈ ਜਾ।
ਹਾਂ ਲੈ ਜਾਓ।
ਇਹ ਮੈਂ ਉਰੇ ਪਾ ਲਾਂ।
ਬਸ ਆ ਜਾ, ਕੋਈ ਨਾ, ਦੁਬਾਰੇ ਗੇੜਾ ਲਾ ਲਈ, ਆ ਜਾ।
ਦੋ ਚੀਜ਼ਾਂ ਘਟੀਆਂ ਨੇ ਬਸ।
ਹੈਂ? ਲਓ ਜੀ, ਸਮਾਨ ਇੱਥੇ ਹੀ ਸਾਂਭਤਾ ਆਪਾਂ। ਆਹ ਕਾਰ ਵਾਸ਼ਰ ਆ, ਜੇ ਕਿਸੇ ਨੇ ਲੈਣਾ ਹੋਵੇ। ਆਹ ਹੈਗਾ ਸ਼ੀਸ਼ੇ, ਮਤਲਬ ਵੀ ਬਹੁਤ ਵਗੈਰਾ ਚਲਾਉਣੇ ਹੁਣ ਆਪਾਂ ਤਾਂ ਦੇਸੀ ਭਾਸ਼ਾ 'ਚ ਵੇਚਾਂਗੇ ਭਰਾਵੋ।
ਦੋ ਚੀਜ਼ਾਂ ਘਟ ਗਈਆਂ। ਇੱਕ ਰਿੰਗ ਲਾਈਟ ਵਿੱਚ ਧਰਤੀ ਸੀ।
ਹੈਂ?
ਇੱਕ ਰਿੰਗ ਲਾਈਟ ਵਿੱਚ ਧਰਤੀ ਸੀ, ਆ ਦੋ ਨੇ, ਤਿੰਨ।
ਨਾ, ਮੈਂ ਨਹੀਂ ਧਰੀ।
ਤਿੰਨ ਸੀ ਰਿੰਗ ਲਾਈਟ।
ਤਿੰਨ ਸੀ, ਫਿਰ ਉਹ ਪੀਤੂ ਨੇ ਧਰਤੀ ਹੋਣੀ ਆ।
ਵਿੱਚ ਧਰਤੀ ਨੇ।
ਚਲੋ ਆ ਜਾਓ, ਚੰਗਾ ਆ ਜਾਓ ਪੀਤੂ। ਲਓ ਜੀ, ਹੁਣ ਸੌਣ ਦੀ ਤਿਆਰੀ ਕਰਦੇ ਆ। ਰੋਟੀ ਰੋਕੀ ਤਾਂ ਕਿਹੜੀ ਖਾਧੀ ਜਾਊਗਾ। ਦੇਖ ਲਓ ਕਿੰਨਾ ਗਾਹ ਪੈ ਗਿਆ ਕਮਰੇ ਦੇ ਵਿੱਚ ਕਿੰਨਾ।
ਕੀ ਹਾਲ ਕਰਤੇ।
ਹੂੰ।
ਥੋੜੇ ਹੱਥ ਦਿਖਾਇਓ ਮੰਮਾ
ਹੁਣ ਐ ਲੱਗਦਾ ਵੀ ਫੇਰ ਸੌਂ ਜੂ, ਪਹਿਲਾਂ ਝਾੜੂ ਤੇ ਪੋਚਾ ਲਾਣਾ।
ਦਾ ਤੁਹਾਡੇ ਹੱਥ।
ਕੋਈ ਨਹੀਂ, ਹੋਰ ਹੁਣ ਝਾੜੂ ਪੋਚਾ ਭਾਲਦੀ ਆ। ਇਹ ਤਾਂ ਪੀਤੂ ਨੇ ਆ ਦੇਖੋ।
ਇਹ ਤੇ ਸਾਲਾ ਇੱਕ ਦੇਖਣ ਲੱਗੀ ਸਾਨੂੰ ਰੇ
ਨਾ, ਸੈੱਲ ਕੱਢਤੇ ਸੀ ਪੁੱਤ।
ਇੱਕ ਵਾਰ ਚੱਕ ਦੇਖਤਾ ਮੰਮਾ, ਦੇਖਤਾ ਮੰਮਾ।
ਕੱਢਤੇ ਸੀ ਸੋਹਣੀਏ। ਚਲੋ ਹੁਣ ਪੈਨੇ ਆ।
ਦੇਖ।
ਚਲੋ ਜੀ, ਸਤਿ ਸ਼੍ਰੀ ਅਕਾਲ, ਗੁੱਡ ਨਾਈਟ। ਗੁੱਡ ਨਾਈਟ ਕਿਹੜਾ, ਗੁੱਡ ਮਾਰਨਿੰਗ ਵਾਲਾ ਕੰਮ ਹੋਇਆ ਪਿਆ ਹੁਣ ਤਾਂ। ਹੈਂ ਓਏ, ਗੁੱਡ ਨਾਈਟ ਕਿਹੜਾ ਵਾ, ਹੁਣ ਤਾਂ ਗੁੱਡ ਮਾਰਨਿੰਗ ਵਾਲਾ ਕੰਮ ਹੋਇਆ ਪਿਆ। ਲੈ ਇੱਥੇ ਹੀ ਖੜ ਕੇ ਕਰ ਦੋ ਸਤਿ ਸ਼੍ਰੀ ਅਕਾਲ।
ਓਕੇ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, bye bye, good morning.
Good morning, okay ਜੀ, ਬਾਏ, ਸਤਿ ਸ਼੍ਰੀ ਅਕਾਲ।